ਅੱਜ ਇੱਕ ਹੋਰ ਨਵੀਂ ਸੱਚੀ ਕਹਾਣੀ ਦੇ ਨਾਲ ਤੁਸੀਂ ਜੁੜਨ ਜਾ ਰਹੇ ਹੋ। ਇਹ ਕਹਾਣੀ 28 ਜੂਨ 2017 ਦੇ ਵਿੱਚ ਇੱਕ ਕੇਸ ਹੋਇਆ ਸੀ, ਉਹਦੇ ਬਾਰੇ ਆ। ਆਜੋ ਉਹਦੇ ਤੇ ਖੁੱਲ੍ਹ ਕੇ ਚਾਨਣਾ ਪਾਉਂਦੇ ਆ ਤੇ ਜੁੜੇ ਰਹੋ ਕਹਾਣੀ ਦੇ ਨਾਲ। ਇੱਕ ਮੀਆਂ ਬੀਬੀ ਦੀ ਕਹਾਣੀ ਆ, ਅਮਰੀਕਾ ਦੇ ਇੱਕ ਸ਼ਹਿਰ ਦੇ ਵਿੱਚ ਦੀ ਕਹਾਣੀ ਆ। ਉੱਥੇ ਇੱਕ ਮੀਆਂ ਬੀਬੀ ਰਹਿੰਦੇ ਆ ਘਰ ਦੇ ਵਿੱਚ। ਉਹਨਾਂ ਦਾ ਆਪਸ ਵਿੱਚ ਤੇ ਉਹ ਪਿਆਰ ਵਧੀਆ ਹੁੰਦਾ, ਪਰ ਕੁਛ ਕੁ ਚੀਜ਼ਾਂ ਇਦਾਂ ਦੀਆਂ ਹੋਣ ਦੇ ਨਾਲ ਉਹਨਾਂ ਵਿੱਚ ਕਿਸ ਤਰ੍ਹਾਂ ਜਾਣੀ ਦਰਾਰ ਪੈਂਦਾ ਵਾ, ਕਿਹਨੂੰ ਡਰ ਲੱਗਦਾ, ਕਿਹਨੂੰ ਨਹੀਂ ਲੱਗਦਾ, ਇਹ ਕਹਾਣੀ ਦੇ ਵਿੱਚ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਬੰਦੇ ਦਾ ਨਾਮ ਹੁੰਦਾ ਜੀ ਮਾਈਕ ਤੇ ਜਨਾਨੀ ਦਾ ਨਾਮ ਹੁੰਦਾ ਜੀ ਐਪਰਲ। ਅਪ੍ਰੈਲ ਨਹੀਂ, ਐਪਰਲ। ਅੰਗਰੇਜ਼ਾਂ ਦੇ ਨਾਮ ਹੀ ਇਦਾਂ ਦੇ ਹੁੰਦੇ ਆ। ਹੁੰਦਾ ਕਿ ਥੋੜ੍ਹਾ ਜਿਹਾ ਸਮਾਂ ਪੈਂਦਾ, ਕੀ ਹੁੰਦਾ ਕਿ ਇੱਕ ਰਾਤ ਨੂੰ 2-2:30 ਵਜੇ ਦਾ ਟਾਈਮ ਸੀ ਤੇ ਇੱਕੋ ਲਖਤੇ ਸਿਰ ਦੇ ਵਿੱਚ ਦਰਦ ਉੱਠ ਖੜਦਾ। ਦਰਦ ਕਦੇ ਸਿਰ ਦੇ ਉੱਪਰਲੇ ਹਿੱਸੇ 'ਚ ਹੁੰਦਾ, ਕਦੇ ਪਿਛਲੇ ਹਿੱਸੇ 'ਚ ਹੁੰਦਾ। ਗਿੱਚੀ ਦੇ ਉੱਪਰਲੇ ਪਾਸੇ ਇੰਨਾ ਕੁ ਦਰਦ ਹੁੰਦਾ, ਉਹਨੂੰ ਇਦਾਂ ਫੀਲ ਹੁੰਦਾ ਜਿਵੇਂ ਮੇਰੇ ਬਲੱਡ ਨਿਕਲਦਾ ਪਿਆ ਹੁੰਦਾ। ਉਹ ਪਹਿਲਾਂ ਤਾਂ ਨਾਰਮਲ ਲੈ ਜਾਂਦਾ ਕਿ ਚੱਲ ਕੋਈ ਨਹੀਂ, ਦਰਦ ਨਾਰਮਲ ਆ, ਚੱਲ ਕੋਈ ਗੋਲੀ ਗੂਲੀ ਲੈਂਦੇ ਆ, ਆਰਾਮ ਆ ਜੂ। 15-20 ਮਿੰਟ ਬਾਅਦ ਚਲੋ ਉਹ ਗੋਲੀ ਲੈ ਕੇ ਆਰਾਮ ਕਰਨ ਬਹਿ ਜਾਂਦਾ। ਕਦੇ ਸੋਫੇ ਤੇ ਬਹਿੰਦਾ, ਕਦੇ ਕੁਰਸੀ ਤੇ ਬਹਿੰਦਾ। ਉਹਦੇ ਦਰਦ ਬਹੁਤ ਜ਼ਿਆਦਾ ਹੁੰਦਾ ਤੇ ਇੰਨਾ ਕੁ ਦਰਦ ਭਿਆਨਕ ਹੁੰਦਾ, ਵਿਚਾਰਾ ਲੇਰਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਫੇਰ ਉਹ ਇੱਕ ਗੋਲੀ ਹੋਰ ਲੈ ਲੈਂਦਾ ਕਿ ਮੇਰੇ ਦਰਦ ਤਾਂ ਹਟੇ, ਕਿ ਇਹੋ ਜਿਹਾ ਹੋਇਆ ਕੀ ਆ। ਗੋਲੀ ਲੈਣ ਤੋਂ ਬਾਅਦ ਦਵਾਈ ਲਈ ਚੱਲ ਹਨਾ, ਦਵਾਈ ਲੈਣ ਤੋਂ ਬਾਅਦ ਆਰਾਮ ਨਾਲ ਰੈਸਟ ਕਰਨ ਲੱਗ ਗਿਆ। ਰੈਸਟ ਕਰਨ ਲੱਗ ਗਿਆ, ਪਰ ਉਹਨੂੰ ਇਹ ਨਹੀਂ ਸਮਝ ਲੱਗੀ ਕਿ ਮੇਰੇ ਦਰਦ ਇੰਨਾ ਜ਼ਿਆਦਾ ਹੋ ਕਿਉਂ ਰਿਹਾ। ਉਹ ਦੁਖੀ ਹੋ ਕੇ ਸਿਰ ਤੇ ਜਾਣੀ ਇੱਕ ਕੱਪੜਾ, ਜਿਵੇਂ ਰੁਮਾਲ ਜਾਂ ਕੋਈ ਕੱਪੜਾ ਬੰਨ੍ਹ ਲੈਂਦਾ ਕਿ ਥੋੜ੍ਹਾ ਜਿਹਾ ਪੇਨ ਘਟੇ। ਮਾੜੀ ਜਿਹੀ ਪੇਨ ਘਟਦੀ ਆ, ਜਦੋਂ ਕੱਪੜਾ ਬੰਨ੍ਹਦਾ, ਫੇਰ ਇੱਕ ਲਖਤੇ ਬਹੁਤ ਜ਼ਿਆਦਾ ਪੇਨ ਹੋਣ ਲੱਗ ਜਾਂਦੀ ਆ। ਪਰ ਉਹਨੂੰ ਇਹ ਨਹੀਂ ਸਮਝ ਲੱਗਦਾ ਕਿ ਹੋ ਕੀ ਰਿਹਾ ਮੇਰੇ ਨਾਲ, ਕਿ ਮੇਰੇ ਤਾਂ ਯਾਰ ਕਦੇ ਸਿਰ 'ਚ ਇਦਾਂ ਦਰਦ ਹੀ ਨਹੀਂ ਉੱਠਿਆ। ਉਦੋਂ ਬਾਅਦ 'ਚ ਕੀ ਹੁੰਦਾ ਕਿ ਜਦੋਂ 3, 3:15, 3:30 ਦਾ ਟਾਈਮ ਹੁੰਦਾ, ਘੰਟਾ ਕੁ ਜਾਣੀ ਬਿਤਾ ਦਿੰਦਾ ਹਨਾ। ਉਦੋਂ ਬਾਅਦ 'ਚ ਆਪਦੀ ਘਰ ਵਾਲੀ ਨੂੰ ਉਠਾਲਦਾ ਕਿ ਕਿਉਂਕਿ ਉਹਦੇ ਕੋਲੋਂ, ਵਿਚਾਰੇ ਕੋਲੋਂ ਦਰਦ ਇੰਨਾ ਜ਼ਿਆਦਾ ਸਹਿਣ ਨਹੀਂ ਹੋ ਰਿਹਾ ਸੀ ਤੇ ਉਹਨੇ ਦੁਖੀ ਹੋ ਕੇ ਆਪਦੀ ਘਰ ਵਾਲੀ ਨੂੰ ਉਠਾਲਿਆ। ਪਹਿਲਾਂ ਉਹਨੇ ਸੌਣ ਦਿੱਤਾ ਕਿ ਚੱਲ ਕੋਈ ਨਹੀਂ ਯਾਰ, ਮਾੜਾ ਮੋਟਾ ਦਰਦ ਆ, ਠੀਕ ਹੋ ਜੂ। ਜਦੋਂ ਘਰ ਵਾਲੀ ਨੂੰ ਉਠਾਲਿਆ, ਉਹ ਉੱਠੀ ਨਾ ਪਹਿਲਾਂ। ਫੇਰ ਦੋ ਤਿੰਨ ਵਾਰ ਉਠਾਲਿਆ, ਨਾ ਉੱਠੀ। ਫਿਰ ਉਹਨੇ ਰੌਲਾ ਪਾ ਕੇ ਉਹਨੂੰ ਉਠਾਲਿਆ ਕਿ ਮੈਨੂੰ ਹਸਪਤਾਲ ਲੈ ਚੱਲ, ਕਿ ਮੇਰੇ ਸਿਰ ਦੇ ਵਿੱਚ ਦਰਦ ਬਹੁਤ ਜ਼ਿਆਦਾ ਹੋ ਰਿਹਾ, ਕਿ ਪਤਾ ਨਹੀਂ ਕੀ ਪ੍ਰੋਬਲਮ ਆ, ਤੂੰ ਚੱਲ ਮੇਰੇ ਨਾਲ ਚੱਲ। ਚੱਲ ਰੌਲਾ ਰੂਲਾ ਪਾਉਂਦਾ, ਉਹ ਘਰ ਵਾਲੀ ਹੌਲੀ ਹੌਲੀ ਉੱਠਦੀ ਆ, ਕਹਿੰਦੀ ਆ ਮੈਨੂੰ ਕੱਪੜੇ ਬਦਲ ਲੈਣ ਦੇ। ਕੱਪੜੇ ਬਦਲਦੀ ਬਦਲਦੀ 15-20 ਮਿੰਟ, ਅੱਧਾ ਘੰਟਾ ਫੇਰ ਲਾ ਦਿੰਦੀ ਆ। ਹੁਣ ਉਹਨੂੰ ਵਿਚਾਰੇ ਨੂੰ ਇਹ ਨਹੀਂ ਪਤਾ ਸੀਗਾ ਕਿ ਘਰ ਵਾਲੀ ਦੇ ਦਿਮਾਗ ਦੇ ਵਿੱਚ ਇਹੋ ਜਿਹਾ ਕੀ ਫਸਿਆ ਹੋਇਆ ਜਿਹੜੀ ਹੌਲੀ ਹੌਲੀ ਤੁਰਦੀ ਆ। ਚਲੋ ਉਹ ਫਿਰ ਦੁਖੀ ਹੋ ਕੇ ਕਹਿੰਦਾ, ਜਾਂ ਤਾਂ ਚੱਲ ਨਾਲ, ਨਹੀਂ ਤਾਂ ਮੈਂ ਐਂਬੂਲੈਂਸ ਬੁਲਾ ਲੈਨਾ। ਉਹ ਫਿਰ ਉੱਠਦੀ ਆ ਫਟਾਫਟ ਤਿਆਰ ਹੋ ਕੇ, ਜਾਣੀ ਅੱਧੇ ਪੌਣੇ ਘੰਟੇ ਬਾਅਦ ਤੁਰਦੀ ਆ, ਹਸਪੀਟਲ ਨੂੰ ਚਾਲੇ ਪਾ ਦਿੰਦੇ ਆ। ਹਸਪੀਟਲ ਦੇ ਵਿੱਚ ਐਮਰਜੈਂਸੀ ਦੇ ਵਿੱਚ EMO doctor ਦੇ ਕੋਲ ਜਦੋਂ ਪਹੁੰਚਦੇ ਆ, ਉੱਥੇ ਜਾ ਕੇ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਦਰਦ ਹੋ ਜ਼ਰੂਰ ਰਿਹਾ ਵਾ, ਇੰਨਾ ਜ਼ਿਆਦਾ ਦਰਦ ਕਿਉਂ ਹੋ ਰਿਹਾ ਕਿ ਸਿਰ ਫਟ ਰਿਹਾ, ਕਿ ਸਮਝ ਤੋਂ ਬਾਹਰ ਆ ਕਹਾਣੀ। ਹਸਪੀਟਲ ਵਾਲੇ ਕੀ ਕਰਦੇ ਆ ਜੀ, ਇੱਕ ਇੰਜੈਕਸ਼ਨ ਲਾ ਦਿੰਦੇ ਆ ਕਿ ਇਹਦੇ ਪੇਨ ਥੋੜ੍ਹੀ ਜਿਹੀ ਘਟੇ। ਫਿਰ ਉਹ ਕੀ ਕਹਿੰਦੇ ਆ ਕਿ ਤੁਸੀਂ ਜਾ ਕੇ ਇੱਕ ਵਾਰ ਸਕੈਨ ਕਰਾਓ।
ਜਾਂ ਐਕਸ-ਰੇ ਕਰਾਓ। ਚਲੋ ਜੀ, ਐਕਸ-ਰੇ ਮੌਕੇ ਤੇ ਕੀਤਾ ਜਾਂਦਾ। ਤੁਸੀਂ ਵਿੱਚ ਫੋਟੋ ਚੱਲਦੀ ਦੇਖਦੇ ਪਏ ਹੋ। ਇਹ ਐਕਸ-ਰੇ ਦੇ ਵਿੱਚ ਇੱਕ ਬੁਲਟ ਲੱਗੀ ਹੋਈ ਨਜ਼ਰ ਆਉਂਦੀ ਆ, ਪਰ ਜਿੰਨੇ ਲੋਕ ਆਲੇ ਦੁਆਲੇ ਖੜ੍ਹੇ ਹੁੰਦੇ ਆ ਉੱਥੇ, ਡਾਕਟਰ, ਮਰੀਜ਼ ਹੋਰ ਵੀ ਪਏ ਹੁੰਦੇ ਆ, ਉਹ ਇਹ ਦੇਖ ਕੇ ਹੈਰਾਨ ਹੁੰਦੇ ਆ ਕਿ ਬੰਦੇ ਦੇ ਸਿਰ ਦੇ ਵਿੱਚ ਗੋਲੀ ਵੱਜੀ ਹੋਈ ਆ, ਬੁਲਟ ਵੱਜੀ ਹੋਈ ਆ, ਫੇਰ ਵੀ ਇਹ ਚੀਜ਼ ਕਿਵੇਂ ਸਮਝ ਤੋਂ ਬਾਹਰ ਆ ਕਿ ਬੰਦਾ ਜਿਉਂਦਾ ਖੜ੍ਹਾ ਸਾਹਮਣੇ, ਬੰਦਾ ਗੱਲਬਾਤ ਕਰ ਰਿਹਾ, ਇਹ ਆ ਕਿ ਉਹਦੇ ਸਿਰ 'ਚ ਦਰਦ ਹੋ ਰਿਹਾ। ਤੁਸੀਂ ਦੱਸ ਦਿਓ, ਤੁਸੀਂ ਕਦੇ ਸੁਣਿਆ ਇਹ ਚੀਜ਼ ਨੂੰ? ਮੇਰੇ ਹਿਸਾਬ ਨਾਲ ਮੈਂ ਤਾਂ ਕਦੇ ਸੁਣਿਆ ਨਹੀਂ, ਬਾਕੀ ਤੁਸੀਂ ਵੀ ਨਹੀਂ ਸੁਣਿਆ ਹੋਣਾ ਬਾਈ। ਇਹ ਇੱਕ ਬਿਲਕੁਲ ਨਵੀਂ ਚੀਜ਼ ਸਾਹਮਣੇ ਆਈ ਡਾਕਟਰਾਂ ਦੇ। ਡਾਕਟਰਾਂ ਨੇ ਜਦੋਂ ਦੇਖਿਆ ਫਿਰ ਬੁਲਟ ਆ, ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕਰਤੀ। ਪੁਲਿਸ ਆਉਂਦੀ ਆ, ਆ ਕੇ ਚੈੱਕਅਪ ਕਰਦੀ ਆ, ਤਹਿਕੀਕਾਤ ਕਰਦੀ ਆ, ਕੀ ਕੀ ਪ੍ਰੋਬਲਮ ਆ, ਕੀ ਕੀ ਨਹੀਂ। ਉਹ ਜਦੋਂ ਪੁਲਿਸ ਉਹਨਾਂ ਦੇ ਘਰੇ ਜਾਂਦੀ ਆ, ਘਰੇ ਜਾ ਕੇ ਸਾਰਾ ਹਨਾ ਤਹਿਕੀਕਾਤ ਕਰਦੀ ਆ, ਤਾਂ ਉੱਥੋਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀ ਮਾਈਕ ਦੀ, ਉਹ ਬੰਦੇ ਦੀ ਜਿਹਦੇ ਗੋਲੀ ਵੱਜੀ ਆ ਸਿਰ ਦੇ ਵਿੱਚ, ਉਹਦੀ ਜਿਹੜੀ ਵਾਈਫ ਆ, ਉਹਦੇ ਤੇ ਪਹਿਲਾਂ ਵੀ ਕ੍ਰਿਮੀਨਲ ਕੇਸ ਚੱਲਦੇ ਨੇ ਤੇ ਉੱਪਰ ਦੀ ਇਹ ਮੀਆਂ ਬੀਬੀ ਦਾ ਦੋਨਾਂ ਦੇ ਦੋ ਤਿੰਨ ਬਿਜ਼ਨਸ ਚਲਾਏ ਹੋਏ ਨੇ। ਇਹਦੇ ਬਾਰੇ ਉਸ ਕੋਲੋਂ ਪਤਾ ਕੀਤਾ ਜਾਵੇ ਕਿ ਇਹੋ ਜਿਹੀ ਕੀ ਪ੍ਰੋਬਲਮ ਆ ਕਿ ਤੂੰ ਸਟੈਪ ਚੱਕਿਆ। ਅਪ੍ਰੈਲ ਪਹਿਲਾਂ ਮੰਨਦੀ ਨਹੀਂ, ਫਿਰ ਉਹਨੂੰ ਮੰਨਣਾ ਪੈਂਦਾ ਕਿਉਂਕਿ ਸਾਰੇ ਸਬੂਤ ਉਹਨਾਂ ਨੂੰ ਮਿਲ ਜਾਂਦੇ ਆ ਪੁਲਿਸ ਵਾਲਿਆਂ ਨੂੰ। ਫਿਰ ਜਦੋਂ ਸਬੂਤ ਮਿਲਦੇ ਆ, ਫਿਰ ਅਪ੍ਰੈਲ ਮੰਨ ਜਾਂਦੀ ਆ, ਕਹਿੰਦੀ ਮੇਰੇ ਤੋਂ ਗਲਤੀ ਹੋਈ ਜ਼ਰੂਰ ਆ ਕਿ ਮੇਰੇ ਤੇ ਪਹਿਲਾਂ ਕ੍ਰਿਮੀਨਲ ਕੇਸ ਚੱਲਦੇ ਨੇ, ਮੇਰੇ ਹਸਬੈਂਡ ਨੂੰ ਇਹ ਚੀਜ਼ ਬਾਰੇ ਬਿਲਕੁਲ ਨਹੀਂ ਪਤਾ। ਦੂਜੇ ਨੰਬਰ ਤੇ ਮੇਰੇ ਬਾਰੇ ਇਹ ਵੀ ਨਹੀਂ ਪਤਾ ਕਿ ਮੈਨੂੰ ਜਿਹੜੇ ਦੋ ਤਿੰਨ ਮੇਰੇ ਬਿਜ਼ਨਸ ਚੱਲਦੇ ਆ, ਉਹਦੇ ਵਿੱਚ ਲਾਸ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਇਹ ਡਰਦੀ ਮਾਰੀ ਨੇ ਮੈਂ ਇਹ ਸਟੈਪ ਚੱਕ ਲਿਆ। ਮਾਈਕ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ ਕਿ ਆਹ ਕਿੱਦਾਂ ਦਾ ਸਟੈਪ ਤੂੰ ਚੱਕਿਆ ਜਿਹਦੇ ਵਿੱਚ ਤੇਰੀ ਲਾਈਫ ਦੇ ਨਾਲ ਨਾਲ ਮੇਰੀ ਲਾਈਫ ਵੀ ਬਰਬਾਦ ਕਰਤੀ ਤੂੰ। ਅਪ੍ਰੈਲ ਆਪਦੇ ਸਾਰੇ ਗੁਨਾਹ ਕਬੂਲ ਕਰ ਲੈਂਦੀ ਆ। ਉਦੂੰ ਬਾਅਦ ਚ ਮਾਈਕ ਇਹੀ ਸੋਚਦਾ ਰਹਿੰਦਾ ਕਿ ਮੇਰੇ ਨਾਲ ਇਹ ਕੰਮ ਕੀਤਾ ਕਿਉਂ, ਕਿਉਂਕਿ ਉਹਨੇ ਲਾਸ ਖਾਧੇ ਹੋਏ ਸੀ। ਉਹ ਡਰਦੀ ਮਾਰੀ ਨੇ ਉਹ ਮਾਈਕ ਦੇ ਉੱਤੇ ਗੋਲੀ ਚਲਾ ਦਿੱਤੀ। ਤਾਂ ਮਾਈਕ ਦੇ ਉੱਤੇ ਗੋਲੀ ਚਲਾ ਦਿੱਤੀ, ਪਰ ਉਹਦੀ ਜਾਨ ਬਚ ਜਾਂਦੀ ਆ। ਪਰਮਾਤਮਾ ਨੇ ਉਹਨੂੰ ਹੱਥ ਦੇ ਕੇ ਰੱਖਿਆ ਹੁੰਦਾ। ਮਾਈਕ ਫਿਰ ਡਾਕਟਰਾਂ ਅੱਗੇ ਦੁਆ ਕਰਦਾ ਕਿ ਕਿਸੇ ਨਾ ਕਿਸੇ ਢੰਗ ਨਾਲ ਮੇਰੀ ਜਾਨ ਬਚਾ ਲਈ ਜਾਵੇ। ਡਾਕਟਰਾਂ ਨੇ 3-4 ਘੰਟੇ ਦੀ ਸਰਜਰੀ ਤੋਂ ਬਾਅਦ ਬੰਦੇ ਦੀ ਜਾਨ ਬਚ ਜਾਂਦੀ ਆ ਤੇ ਇੱਥੇ ਹੀ ਕਹਾਣੀ ਖਤਮ ਹੁੰਦੀ ਆ। ਦੋਸਤੋ, ਜਦੋਂ ਪਰਮਾਤਮਾ ਦੀ ਮਿਹਰ ਹੋਵੇ ਨਾ, ਤਾਂ ਮੌਤ ਨੂੰ ਵੀ ਨੇੜੇ ਨਹੀਂ ਲੱਗਣ ਦਿੰਦਾ। ਧੰਨਵਾਦ ਦੋਸਤੋ, video ਨੂੰ ਪਹਿਲੀਆਂ ਨੂੰ ਵੀ ਇੰਨਾ ਪਿਆਰ ਦਿੱਤਾ। I hope ਤੁਹਾਨੂੰ ਇਹ ਕਹਾਣੀ ਵੀ ਜ਼ਿੰਦਗੀ ਦੇ ਵਿੱਚ ਚੰਗੇ ਰਾਹਾਂ ਤੇ ਚੱਲਣ ਦਾ ਸੰਦੇਸ਼ ਦਊਗੀ। ਤੇ ਮਿਲਦੇ ਹਾਂ ਅਗਲੀ video 'ਚ। ਪੇਜ ਨੂੰ ਫੋਲੋ ਕਰ ਲਿਓ, ਕਮੈਂਟ ਪਿਆਰਾ ਜਿਹਾ ਜ਼ਰੂਰ ਛੱਡਿਓ। ਤੁਹਾਡਾ ਆਪਦਾ ਚੈਨਲ Talk With Banny। ਧੰਨਵਾਦ ਜੀ।